ਜਾਰੋ ਜਾਰ ਰੋਵੇ ਦੋਵੇਂ ਹੱਥ ਜੋੜ ਕੇ, ਦੋਵੇਂ ਹੱਥ ਜੋੜ ਕੇ, ਕਰਦਾ ਅਰਜ਼ ਜਿਉਂ ਜਵਾਬ ਮੋੜ ਕੇ, ਕਰਦਾ ਅਰਜ਼ ਜਿਉਂ ਜਵਾਬ ਮੋੜ ਕੇ। ਖੁੱਸ ਗਈ ਸਾਥੋਂ ਆਪ ਦੀ ਅਮਾਨ ਜੀ, ਆਪ ਦੀ ਅਮਾਨ ਜੀ। ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ, ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ। ਪੁੱਜੇ ਜਦ ਗੁਰੂ ਜੀ ਅਸੀਂ ਲਾਹੌਰ ਆ, ਸਾਡੇ ਨਾਲ ਹੋਈ ਗੱਲ ਐਸ ਤੌਰ ਆ, ਸਾਡੇ ਨਾਲ ਹੋਈ ਗੱਲ ਐਸ ਤੌਰ ਆ। ਪੈ ਗਈ ਰਾਤ ਡੂੰਘੀ, ਛੁਪ ਗਿਆ ਭਾਨ ਜੀ, ਛੁਪ ਗਿਆ ਭਾਨ ਜੀ। ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ, ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ। ਗੱਡੇ ਦਿੱਤੇ ਤੰਬੂ ਰਾਤ ਰਹਿਣ ਵਾਸਤੇ, ਰਾਤ ਰਹਿਣ ਵਾਸਤੇ। ਲੰਗਰ ਸਜਾਏ ਆਪ ਜੀ ਦੀ ਆਸ ਤੇ, ਲੰਗਰ ਸਜਾਏ ਆਪ ਜੀ ਦੀ ਆਸ ਤੇ। ਘੋੜੇ ਦੇਖ ਲੋਕੀ ਹੋਵਨ ਹੈਰਾਨ ਜੀ, ਹੋਵਨ ਹੈਰਾਨ ਜੀ। ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ, ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ। ਬਾਦਸ਼ਾਹ ਦੇ ਕੋਲ ਐ ਦੀਏ ਪੁਕਾਰ ਦੇ, ਐ ਦੀਏ ਪੁਕਾਰ ਦੇ। ਘੋੜੇ ਹੈਨ ਲਾਇਕ ਸ਼ਾਹੀ ਦਰਬਾਰ ਦੇ, ਘੋੜੇ ਹੈਨ ਲਾਇਕ ਸ਼ਾਹੀ ਦਰਬਾਰ ਦੇ। ਆਇਆ ਦੇਖਣ ਨੂੰ ਆਪ ਸ਼ਾਹ ਜਹਾਨ ਜੀ, ਆਪ ਸ਼ਾਹ ਜਹਾਨ ਜੀ। ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ, ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ।
ਘੋੜਿਆਂ ਨੂੰ ਦੇਖ ਹੋਇਆ ਬੇਈਮਾਨ ਜੀ, ਵੇਚ ਦੇਵੋ ਦੋਵੇਂ ਕਰਦਾ ਐਲਾਨ ਜੀ, ਵੇਚ ਦੇਵੋ ਦੋਵੇਂ ਕਰਦਾ ਐਲਾਨ ਜੀ। ਸੁਣ ਸਾਰੀ ਗੱਲ ਆਖਿਆ ਉਚਾਰ ਜੀ, ਆਖਿਆ ਉਚਾਰ ਜੀ। ਘੋੜੇ ਦੇਣ ਵੱਲੋਂ ਕੀਤਾ ਇਨਕਾਰ ਜੀ, ਘੋੜੇ ਦੇਣ ਵੱਲੋਂ ਕੀਤਾ ਇਨਕਾਰ ਜੀ। ਸੱਚੇ ਪਾਤਸ਼ਾਹ ਦੀ ਇਹ ਹੈ ਅਮਾਨ ਜੀ, ਇਹ ਹੈ ਅਮਾਨ ਜੀ। ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ, ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ। ਲਾਲ ਕਰ ਅੱਖਾਂ ਕਹਿੰਦਾ ਮੂੰਹੋਂ ਬੋਲ ਕੇ, ਕਹਿੰਦਾ ਮੂੰਹੋਂ ਬੋਲ ਕੇ, ਤੋਰ ਲੋ ਕਿਲੇ ਦੇ ਵੱਲ ਘੋੜੇ ਖੋਲ੍ਹ ਕੇ, ਤੋਰ ਲੋ ਕਿਲੇ ਦੇ ਵੱਲ ਘੋੜੇ ਖੋਲ੍ਹ ਕੇ। ਆਖੇ ਉਹ ਗੁਰੂ ਨੂੰ ਲਾ ਲੈ ਸਾਰਾ ਧਾਨ ਜੀ, ਉਹ ਲਾ ਲੈ ਸਾਰਾ ਧਾਨ ਜੀ। ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ, ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ। ਮੇਰੇ ਨਾਲੋਂ ਵੱਡਾ ਕੌਣ ਵਿੱਚ ਜੱਗ ਦੇ, ਕੌਣ ਵਿੱਚ ਜੱਗ ਦੇ? ਸ਼ਾਹੀ ਦਰਬਾਰ ਘੋੜੇ ਸੋਹਣੇ ਲੱਗਦੇ, ਸ਼ਾਹੀ ਦਰਬਾਰ ਘੋੜੇ ਸੋਹਣੇ ਲੱਗਦੇ। ਇੰਜ ਘੋੜੇ ਦੇ ਕੇ ਰੋਂਦੇ ਚੀਕ ਜੀ, ਰੋਂਦੇ ਨੇ ਚੀਕ ਜੀ। ਪੁੱਜੇ ਆਬ ਤੀਕ ਪੈਰਾਂ ਨੂੰ ਧਰੀਕ ਜੀ, ਪੁੱਜੇ ਆਬ ਤੱਕ ਪੈਰਾਂ ਨੂੰ ਧਰੀਕ ਜੀ। ਸ਼ੇਰ ਸਿੰਘ ਸਾਰਾ ਦੱਸਦਾ ਬਿਆਨ ਜੀ, ਦੱਸਦਾ ਬਿਆਨ ਜੀ। ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ, ਸਾਡੇ ਨਾਲ ਹੋਇਆ ਜ਼ੁਲਮ ਮਹਾਨ ਜੀ।